ਵਾਹਿਗੁਰੂ ਜੀ, ਕੱਲ੍ਹ ਆਪਾਂ ਇੱਥੋਂ ਤੱਕ ਸਰਬਣ ਕੀਤਾ ਸੀ, ਜਦ ਉਹ ਘੋੜਸਵਾਰ ਵਿਖਾਈ ਦੇਣੋਂ ਹਟ ਗਏ ਤਾਂ ਮੈਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸੀਸ ਨੂੰ ਆਪਣੇ ਕੋਲ ਫਿਰ ਸੰਭਾਲ ਲਿਆ। ਸੀਸ ਨੂੰ ਕੱਪੜਿਆਂ ਵਿੱਚ ਲਪੇਟ ਕੇ ਮੈਂ ਆਪਣੇ ਸਿਰ ਉੱਤੇ ਰੱਖ ਲਿਆ। ਮੈਨੂੰ ਰਸਤੇ ਦੇ ਵਿੱਚ ਕੋਈ ਥਕਾਵਟ ਨਾ ਹੋਈ ਅਤੇ ਨਾ ਹੀ ਰਾਤ ਦੇ ਵਿੱਚ ਨਾ ਕੋਈ ਡਰ ਲੱਗਿਆ। ਮੈਨੂੰ ਜਿਸ ਤਰ੍ਹਾਂ ਗੁਰੂ ਜੀ ਦਾ ਹੁਕਮ ਹੋਇਆ ਸੀ, ਮੈਂ ਉਸੇ ਤਰ੍ਹਾਂ ਇਕਾਗਰ ਚਿੱਤ ਅਤੇ ਨਿਰਵੈਰ ਬੇਫਿਕਰ ਹੋ ਕੇ ਤੁਰਦਾ ਰਿਹਾ। ਮੈਨੂੰ ਜਿਸ ਤਰ੍ਹਾਂ ਗੁਰੂ ਜੀ ਨੇ ਸਮਝਾਇਆ ਸੀ, ਮੈਂ ਬੇਖੌਫ ਹੋ ਕੇ ਉਸੇ ਤਰ੍ਹਾਂ ਕੀਤਾ। ਗੁਰੂ ਜੀ ਆਪ ਹੀ ਮੇਰੇ ਸਹਾਈ ਹੋਏ। ਬਸ ਇੱਕ ਇਹ ਵਡਿਆਈ ਸੀਸ ਨੂੰ ਸ੍ਰੀ ਅਨੰਦਪੁਰ ਸਾਹਿਬ ਵਿਖੇ ਪਹੁੰਚਾਉਣ ਦੀ ਸੇਵਾ ਹੀ ਉਹਨਾਂ ਨੇ ਬਖਸ਼ੀ ਹੈ। ਮੈਨੂੰ ਗੁਰੂ ਜੀ ਨੇ ਹੀ ਉੱਥੋਂ ਦਿੱਲੀ ਤੋਂ ਕੱਢ ਕੇ ਇੱਥੋਂ ਤੱਕ ਪਹੁੰਚਾਇਆ ਹੈ, ਜਦ ਕਿ ਉੱਥੇ ਬਹੁਤ ਪਹਿਰੇਦਾਰ ਖੜ੍ਹੇ ਸਨ। ਸਤਿਗੁਰੂ ਜੀ ਨੇ ਆਸਰਾ ਬਣ ਕੇ ਹਿੰਦੂਆਂ ਦੇ ਤਿਲਕ ਜਨੇਊ ਦੀ ਰੱਖਿਆ ਕੀਤੀ ਹੈ। ਜਿਹੜੀ ਦਿੱਲੀ ਦੇ ਵਿੱਚ ਖਲਬਲੀ ਮੱਚੀ, ਉਸ ਬਾਰੇ ਮੈਨੂੰ ਕੋਈ ਖ਼ਬਰ ਨਹੀਂ ਹੈ। ਇਹ ਉਸ ਆਦਮੀ ਨੂੰ ਚੰਗੀ ਤਰ੍ਹਾਂ ਪੁੱਛਿਓ, ਜਿਹੜਾ ਉੱਥੋਂ ਦਿੱਲੀ ਆਵੇ, ਉਹੀ ਦੱਸੇਗਾ। ਸਿੱਖ ਦਿੱਲੀ ਤੋਂ ਗੁਰੂ ਸਾਹਿਬ ਦਾ ਸੀਸ ਲੈ ਕੇ ਕੀਰਤਪੁਰ ਸਾਹਿਬ ਪਹੁੰਚ ਗਿਆ ਤਾਂ ਕਲਗੀਧਰ ਪਾਤਸ਼ਾਹ ਨੇ ਦੋਨੇ ਮਾਤਾਵਾਂ ਨਾਲ ਮਸ਼ਵਰਾ ਕੀਤਾ ਕਿ ਪਿਤਾ ਗੁਰੂ ਜੀ ਦੇ ਸੀਸ ਦਾ ਸੰਸਕਾਰ ਕਿੱਥੇ ਕੀਤਾ ਜਾਵੇ। ਕਾਫ਼ੀ ਸੋਚ ਵਿਚਾਰ ਦੇ ਪਿੱਛੋਂ ਮਾਤਾ ਜੀ ਦੀ ਸਲਾਹ ਦੇ ਅਨੁਸਾਰ ਸ੍ਰੀ ਅਨੰਦਪੁਰ ਸਾਹਿਬ ਸੰਸਕਾਰ ਕਰਨ ਦਾ ਫੈਸਲਾ ਕੀਤਾ ਗਿਆ। ਗੁਰੂ ਸਾਹਿਬ ਸੰਗਤ ਨੂੰ ਨਾਲ ਲੈ ਕੇ ਸੀਸ ਲੈਣ ਦੇ ਲਈ ਸ੍ਰੀ ਕੀਰਤਪੁਰ ਸਾਹਿਬ ਨੂੰ ਚੱਲ ਪਏ। ਸ੍ਰੀ ਕੀਰਤਪੁਰ ਸਾਹਿਬ ਤੋਂ ਗੁਰੂ ਜੀ ਦੇ ਸੀਸ ਨੂੰ ਬਹੁਤ ਹੀ ਸਤਿਕਾਰ ਸਹਿਤ ਸੁੰਦਰ ਪਾਲਕੀ ਦੇ ਵਿੱਚ ਰੱਖ ਕੇ ਸੰਗਤਾਂ ਕੀਰਤਨ ਕਰਦੀਆਂ ਹੋਈਆਂ ਸ੍ਰੀ ਅਨੰਦਪੁਰ ਸਾਹਿਬ ਵੱਲ ਚੱਲ ਪਈਆਂ। ਸਾਰੀਆਂ ਸੰਗਤਾਂ ਗੁਰੂ ਜੀ ਦੇ ਵਿਯੋਗ ਵਿੱਚ ਬਹੁਤ ਹੀ ਦੁਖੀ ਸਨ। ਜਦੋਂ ਸੰਗਤਾਂ ਸੀਸ ਲੈ ਕੇ ਸ੍ਰੀ ਅਨੰਦਪੁਰ ਸਾਹਿਬ ਪਹੁੰਚ